ਭੋਲਿਆ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਸ਼ਰਾਬ ਨਾ ਪੀਆ ਕਰ, ਸ਼ਰਾਬ ਮਾੜੀ ਚੀਜ਼ ਹੁੰਦੀ ਆ।
ਠੀਕ ਆ, ਸ਼ਰਾਬ ਮਾੜੀ ਚੀਜ਼ ਹੁੰਦੀ ਆ। ਚੱਲ ਉਠਾ ਮੈਨੂੰ, ਆ ਜਾ ਆ ਜਾ ਆ ਜਾ ਆ ਜਾ। ਅਮਨ, ਦੱਸ ਆ ਕੀ ਆ?
ਇਹ ਵਾਸ਼ਿੰਗ ਮਸ਼ੀਨ।
ਤੇ ਜੇ ਮੈਂ ਸ਼ਰਾਬ ਇਹਦੇ ਵਿੱਚ ਪਾ ਦੇਵਾਂ, ਫਿਰ ਮੈਂ ਕੱਪੜੇ ਧੋ ਸਕਦਾ?
ਨਹੀਂ।
ਆ ਜਾ ਫਿਰ, ਆ ਜਾ ਆ ਜਾ। ਇਹ ਆ ਕੀ ਆ?
ਇਹ ਭਾਂਡੇ।
ਇਹਦੇ ਨਾਲ ਮੈਂ ਭਾਂਡੇ ਧੋ ਸਕਦਾ?
ਨਹੀਂ।
ਆ ਜਾ। ਆ ਕੀ ਆ?
ਇਹ ਬਾਥਰੂਮ।
ਤਾਂ ਮੈਂ ਬਾਥਰੂਮ ਵਿੱਚ ਸ਼ਰਾਬ ਨਾਲ ਨਹਾ ਸਕਦਾ?
ਨਹੀਂ।
ਨਹੀਂ ਨਹਾ ਸਕਦਾ ਨਾ। ਆ ਜਾ, ਬਹਿ ਜਾ। ਨਾ ਮੈਂ ਇਹਦੇ ਨਾਲ ਭਾਂਡੇ ਧੋ ਸਕਦਾ, ਨਾ ਮੈਂ ਇਹਦੇ ਨਾਲ ਕੱਪੜੇ ਧੋ ਸਕਦਾ, ਨਾ ਮੈਂ ਇਹਦੇ ਨਾਲ ਨਹਾ ਸਕਦਾ। ਹੁਣ ਤੂੰ ਦੱਸ, ਇਹ ਕਾਹਦੇ ਲਈ ਬਣੀ ਆ?
ਇਹ ਪੀਣ ਵਾਸਤੇ।
ਤਾਂ ਮੈਂ ਵੀ ਤਾਂ ਪੀਂਦਾ ਹੀ ਪਿਆ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।